ਹੈਲੋ ਜੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਮੈਂ ਤੁਹਾਨੂੰ ਕਿਹਾ ਸੀਗਾ ਕਿ ਮੈਂ ਡੇਲੀ ਦੀ ਡੇਲੀ ਵੀਡੀਓ ਅਪਲੋਡ ਕਰੂੰਗੀ, ਚਾਹੇ ਛੋਟੀ ਕਰਾਂ, ਬਟ ਫਿਰ ਵੀ ਮੇਰੇ ਤੋਂ ਜਦੋਂ ਨਹੀਂ ਹੋ ਪਾਉਂਦਾ ਹੈਗਾ, ਉਸ ਦਿਨ ਜਦੋਂ ਜਦੋਂ ਵੀਡੀਓ ਦਾ ਟਾਈਮ ਚੱਲਦਾ ਹੁੰਦਾ, ਉਸ ਉਸ ਟਾਈਮ 'ਤੇ ਮੈਨੂੰ ਬਹੁਤ ਜ਼ਿਆਦਾ ਟੈਨਸ਼ਨ ਹੁੰਦੀ ਹੁੰਦੀ ਹੈਗੀ ਕਿ ਹਾਏ ਇੰਨੇ ਵੱਜ ਗਏ, ਇੰਨੇ ਵੱਜ ਗਏ, ਕਿ ਕੋਈ ਤਾਂ ਮੇਰੀ ਵੇਟ ਵੀ ਕਰ ਰਿਹਾ ਹੋਊਗਾ ਵੀ ਮਮਤਾ ਦੀ ਵੀਡੀਓ ਅਪਲੋਡ ਹੋਣੀ ਹੈ। ਬਟ ਜਦੋਂ ਤਬੀਅਤ ਦਾ ਥੋੜ੍ਹਾ ਜਿਹਾ ਜ਼ਿਆਦਾ ਹੋ ਜਾਂਦਾ ਹੈਗਾ, ਬਸ ਉਹੀ ਦਿਨ ਰਹਿ ਜਾਂਦਾ ਹੈਗਾ। ਬਾਕੀ ਮੈਂ ਆਪਣੇ ਵੱਲੋਂ ਪੂਰਾ ਟਰਾਈ ਕਰਦੀ ਹਾਂ। ਅਤੇ ਮੈਂ ਤਾਂ ਜਦੋਂ ਮਤਲਬ ਯੂਟਿਊਬ ਸਟਾਰਟ ਵੀ ਕੀਤਾ ਸੀ, ਉਦੋਂ ਵੀ ਬਹੁਤ ਬਹੁਤ ਕੁਛ ਸੋਚਿਆ ਸੀਗਾ ਕਿ ਮੈਂ ਜੋ ਜੋ ਚੀਜ਼ਾਂ ਮੈਨੂੰ ਬਣਾਉਣੀਆਂ ਆਉਂਦੀਆਂ, ਮੈਂ ਬਣਾਉਣੀਆਂ ਸਿੱਖੀਆਂ ਨੇ ਮਤਲਬ ਕੁਕਿੰਗ 'ਚ, ਅਤੇ ਉਹ ਸਾਰੀਆਂ ਚੀਜ਼ਾਂ ਵੀ ਮੈਂ ਬਣਾਉਂਗੀ, ਅਪਲੋਡ ਕਰੂੰਗੀ, motivationalbideo ਡੇਲੀ ਦੀ ਡੇਲੀ ਨਵਾਂ ਨਵਾਂ ਕੰਟੈਂਟ ਲੈ ਕੇ ਆਉਂਗੀ। ਬਟ ਫਿਰ ਜਦੋਂ ਮੇਰੀ ਤਬੀਅਤ ਜ਼ਿਆਦਾ ਖਰਾਬ ਹੋ ਗਈ, ਜਦ ਕਿ ਮੈਂ ਟਰੀਟਮੈਂਟ ਦਾ ਨਹੀਂ ਸੋਚਿਆ ਸੀ। ਟਰੀਟਮੈਂਟ ਦਾ ਮੈਨੂੰ ਇਹ ਸੀਗਾ ਵੀ ਟਰੀਟਮੈਂਟ ਮੈਂ ਜਦੋਂ ਮੇਰੀ ਯੂਟਿਊਬ ਦੀ ਅਰਨਿੰਗ ਸਟਾਰਟ ਹੋ ਗਈ, ਉਸ ਤੋਂ ਬਾਅਦ ਟਰੀਟਮੈਂਟ ਸਟਾਰਟ ਕਰਾਉਂਗੀ, ਤਾਂ ਜੋ ਉਹਦੇ ਵਿੱਚ ਕੋਈ ਵੀ ਇਸ ਤਰ੍ਹਾਂ ਦਾ ਨਾ ਹੋਵੇ ਕਿ ਕੋਈ ਪੈਸੇ ਤੰਗੀ ਤੋਂ ਜਾਂ ਕਿਸੇ ਵੀ ਚੀਜ਼ ਦੀ ਤੰਗੀ ਦੀ ਵਜ੍ਹਾ ਨਾਲ ਵੀ ਇਹ ਸਾਰਾ ਕੁਛ ਵੀ ਮਤਲਬ ਵਿੱਚ ਰਵੇ। ਬਲਕਿ ਮੈਨੂੰ ਇਹ ਸੀਗਾ ਵੀ ਹੁਣ ਮੈਂ ਸਾਰਾ ਕੁਛ ਇਹ ਆਪਣੇ ਦਮ 'ਤੇ ਕਰਨਾ ਹੈਗਾ, ਅਤੇ ਜੇ ਬਸ ਲਿਖਿਆ ਹੋਊਗਾ ਵਾਹਿਗੁਰੂ ਨੇ ਠੀਕ ਹੋਣਾ ਤਾਂ ਇਹ ਸਾਰੀਆਂ ਚੀਜ਼ਾਂ ਸਿਰੇ ਚੜ੍ਹਨਗੀਆਂ, ਜੇ ਨਹੀਂ ਲਿਖਿਆ ਹੋਊਗਾ ਤਾਂ ਨਹੀਂ ਕੁਛ ਬਣੂਗਾ। ਪਰ ਵਾਹਿਗੁਰੂ ਸਾਥ ਸਪੋਰਟ ਮਤਲਬ ਇੰਨਾ ਕੁ ਜ਼ਿਆਦਾ ਮੈਨੂੰ ਪਿਆਰ ਮਿਲਿਆ, ਉਹ ਸਾਰੇ ਦੇ ਲਈ ਸਭ ਦਾ ਜਿੰਨੀ ਵਾਰ ਵੀ ਬੋਲਾਂ thank you, ਉਨੀ ਵਾਰ ਘੱਟ ਹੈ, ਇੰਨਾ ਪਿਆਰ ਮਿਲਿਆ। ਅਤੇ ਰਹੀ ਮੇਰੀ ਅਰਨਿੰਗ ਸਟਾਰਟ ਹੋਈ ਨਹੀਂ ਹੈਗੀ, ਬਟ ਉਸ ਤੋਂ ਹੀ ਪਹਿਲਾਂ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਗਈ ਅਤੇ ਬਾਕੀ ਦੇ ਸਾਰੇ ਵੀ ਮੈਨੂੰ ਕਹਿਣ ਲੱਗ ਗਏ ਕਿ ਲੋਕ ਹੈਲਪ ਕਰਨ ਲਈ ਤਿਆਰ ਨੇ ਅਤੇ ਤੈਨੂੰ ਹੈਲਪ ਦੀ ਜ਼ਰੂਰਤ ਹੈ, ਤਾਂ ਮਤਲਬ ਲੈਣ ਦੇ ਵਿੱਚ ਕੋਈ ਕੁਛ ਵੀ ਗਲਤ ਨਹੀਂ ਹੈਗਾ, ਕਿਉਂਕਿ ਦੁਨੀਆ 'ਤੇ ਫੇਕ ਕਰੀ ਜਾਂਦੀ ਹੈ ਪੈਸੇ ਇਕੱਠੇ ਕਰਨ ਦੇ ਲਈ ਉਹੋ ਜਿਹਾ ਕੁਛ। ਚਲੋ ਵਾਹਿਗੁਰੂ ਆਪਣੇ ਤੋਂ ਇਹੋ ਜਿਹਾ ਕੁਛ ਨਾ ਕਰਵਾਵੇ, ਕਿਉਂਕਿ ਪਤਾ ਨਹੀਂ ਪਹਿਲਾਂ ਹੀ ਕੀ ਕਿਸੇ ਦਾ ਆਪਾਂ ਲੈ ਕੇ ਭੁੱਲੇ ਹਾਂ ਜਾਂ ਤਾਂ ਫਿਰ ਲੈ ਕੇ ਮੁੱਕਰੇ ਹੋਏ ਹਾਂ, ਜਿਹੜਾ ਆ ਜਨਮ 'ਚ ਆਹ ਚੀਜ਼ਾਂ ਚੱਲਦੀਆਂ ਨੇ। ਸੋ ਇਸ ਵਾਰ ਤਾਂ ਕੋਈ ਕਿਸੇ ਦਾ ਇੱਕ ਰੁਪਿਆ ਵੀ ਨਜਾਇਜ਼ ਆਪਣਾ ਹੱਥੋਂ ਚੱਲੇ ਨਾ। ਅਤੇ ਬਹੁਤ ਚੀਜ਼ਾਂ ਸੀਗੀਆਂ ਮੇਰੇ ਦਿਮਾਗ 'ਚ, ਬਟ ਬਟ ਸਾਰੀਆਂ ਮਤਲਬ ਚੇਂਜ ਹੋ ਗਈਆਂ ਕਿਤੇ ਨਾ ਕਿਤੇ ਉਹ ਜਗ੍ਹਾ 'ਤੇ ਆ ਕੇ ਜਦੋਂ ਮੈਂ ਬਹੁਤ ਬਿਮਾਰ ਹੋਈ ਅਤੇ ਮੈਨੂੰ ਉਹ ਵੀਡੀਓ ਅਪਲੋਡ ਕਰਨੀ ਪਈ ਕਿ ਮੇਰੀ ਹੈਲਪ ਕਰੋ।
ਸੋ ਉਹ ਵੀਡੀਓ ਮੈਨੇ ਬਹੁਤ ਬਹੁਤ ਵੱਡੇ ਦਿਲ ਨਾਲ ਬਣਾਈ ਸੀ, ਕਿਉਂਕਿ ਮੇਰਾ ਖੁਦ ਦਾ ਨੇਚਰ ਇਸ ਤਰ੍ਹਾਂ ਦਾ ਹੈ ਕਿ ਮੈਂ ਵੀ ਸੇਵਾ ਕਰਾਂ, ਪੁੰਨਦਾਨ ਕਰਾਂ, ਪਰ ਵਾਹਿਗੁਰੂ ਮੈਨੂੰ ਉਸ ਜਗ੍ਹਾ 'ਤੇ ਲਿਆ ਕੇ ਖੜ੍ਹਾ ਕੀਤਾ ਜਿੱਥੇ ਕਿ ਮੈਨੂੰ ਹੈਲਪ ਮੰਗਣੀ ਪਈ। ਅਤੇ ਅੱਜ ਜਿਹੜੀ ਹੈਲਪ ਮੈਨੂੰ ਮਿਲਦੀ ਹੈ, ਜਿਹੜਾ ਪਿਆਰ ਮੈਨੂੰ ਮਿਲਦਾ ਉਹ ਮਤਲਬ ਇਸ ਤਰ੍ਹਾਂ ਦੀਆਂ ਚੀਜ਼ਾਂ ਹੋ ਗਈਆਂ ਕਿ ਹਾਂ, ਜਿਵੇਂ ਹੁਣ ਕੋਈ ਮੇਰੇ ਵਰਗਾ ਹੈ, ਮੈਂ ਹੈਲਪ ਕਰਦੀ ਹਾਂ ਤਾਂ ਉਹ ਉਹਦੇ ਲਈ ਮਤਲਬ ਮੇਰੀ ਉਹਦੇ ਦਿਲ ਦੇ ਵਿੱਚ ਵੈਲਿਊ ਕਿੰਨੀ ਹੋਊਗੀ। ਅਤੇ ਜ਼ਰੂਰ ਤੋਂ ਆਪਾਂ ਨੂੰ ਆਪਣੀ ਕਮਾਈ ਦੇ ਵਿੱਚੋਂ ਕੁਛ ਕੁ ਹਿੱਸਾ ਜ਼ਰੂਰ ਕੱਢਣਾ ਚਾਹੀਦਾ, ਜਦ ਕਿ ਜਦ ਕਿ ਜੇ ਕੋਈ ਬਿਮਾਰ ਨੂੰ ਆਪਣੀ ਵਜ੍ਹਾ ਦੇ ਨਾਲ ਕਿਸੇ ਨੂੰ ਦਵਾਈ ਮਿਲਦੀ ਹੈ, ਕਿਸੇ ਭੁੱਖੇ ਦਾ ਢਿੱਡ ਭਰ ਜਾਂਦਾ ਹੈ ਅਤੇ ਕਿਸੇ ਪਿਆਸੇ ਦੀ ਪਿਆਸ ਮੁੱਕ ਜਾਂਦੀ ਹੈ, ਤਾਂ ਉਸ ਤੋਂ ਵੱਡਾ ਜ਼ਿੰਦਗੀ 'ਚ ਕੁਛ ਨਹੀਂ ਹੈਗਾ। ਆਪਾਂ ਜੋੜ ਲਈਏ, ਪੈਸਾ ਇਕੱਠਾ ਕਰ ਲਈਏ, ਕਿੰਨਾ ਵੀ ਕਰ ਲਈਏ, ਪਰ ਇੱਕ ਟਾਈਮ ਤੋਂ ਬਾਅਦ ਸਾਰਾ ਕੁਝ ਇੱਥੇ ਰਹਿ ਜਾਂਦਾ ਅਤੇ ਉਹ ਆਪਣਾ ਜੋੜਿਆ ਹੋਇਆ ਧਨ ਆਪਣੇ ਘਰ ਦੇ ਵਿੱਚ ਕਲੇਸ਼ ਦੀ ਵਜ੍ਹਾ ਬਣ ਜਾਂਦਾ। ਸੋ ਘਰ ਦੇ ਵਿੱਚ ਰੱਖੋ, ਜੋੜੋ, ਪਰ ਆਪਣੇ ਕਰਮਾਂ ਦਾ ਵੀ ਸੋਚ ਕੇ ਚੱਲੋ ਕਿ ਆਪਾਂ ਨੇ ਵੀ ਅੱਗੇ ਜਾ ਕੇ ਜਵਾਬ ਦੇਣਾ ਹੈਗਾ, ਆਪਾਂ ਵੀ ਆਪਾਂ ਵੀ ਮਤਲਬ ਜਵਾਬਦੇਹ ਹਾਂ ਇਹ ਚੀਜ਼ਾਂ ਦੇ। ਜੇ ਹੁਣ ਕੋਈ ਤੁਹਾਨੂੰ ਪੁੱਛਦਾ ਹੈ ਕਿ ਤੁਸੀਂ ਕਦੇ ਕਿਸੇ ਰੋਂਦੇ ਨੂੰ ਚੁੱਪ ਕਰਾਇਆ, ਅਤੇ ਆਪਾਂ ਹਾਂ ਬੋਲ ਸਕਦੇ ਹਾਂ। ਕਦੇ ਕਿਸੇ ਭੁੱਖੇ ਦਾ ਢਿੱਡ ਭਰਿਆ ਅਤੇ ਆਪਾਂ ਹਾਂ ਬੋਲ ਸਕਦੇ ਹਾਂ। ਅਤੇ ਬਲਕਿ ਮੈਨੂੰ ਲੱਗਦਾ ਜਿਵੇਂ ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ ਨੇ, ਬਹੁਤ ਛੋਟੇ ਬੱਚੇ ਹੁੰਦੇ ਨੇ, ਜਿਵੇਂ ਉਹਨਾਂ ਨੂੰ ਇੱਕ ਰੁਪਿਆ ਵੀ ਇੰਨੀ ਖੁਸ਼ੀ ਦੇ ਜਾਂਦਾ। ਅਤੇ ਆਪਾਂ ਨੂੰ ਉਹ ਚੀਜ਼ਾਂ ਤੋਂ ਬਿਲਕੁਲ ਦੁਆਵਾਂ ਲੈਣੀਆਂ ਚਾਹੀਦੀਆਂ ਨੇ, ਜਿੰਨੀਆਂ ਹੋ ਸਕੇ ਉਨੀਆਂ ਦੁਆਵਾਂ ਆਪਾਂ ਨੂੰ ਲੈਣੀਆਂ ਚਾਹੀਦੀਆਂ ਨੇ, ਕਿਉਂਕਿ ਕਿਤੇ ਨਾ ਕਿਤੇ ਜਦੋਂ ਵੀ ਆਪਾਂ ਕਿਸੇ ਦੁੱਖ ਦੀ ਘੜੀ ਦੇ ਵਿੱਚ ਹੁੰਦੇ ਹਾਂ, ਉਸ ਟਾਈਮ ਆਪਾਂ ਨੂੰ ਇਹ ਦੁਆਵਾਂ ਹੀ ਸਹਾਈ ਹੁੰਦੀਆਂ ਨੇ, ਨਾ ਕਿ ਹੋਰ ਕੋਈ ਚੀਜ਼ਾਂ। ਸੋ ਚੰਗੇ ਕੰਮ ਅਤੇ ਚੰਗੇ ਕਰਮ ਜ਼ਰੂਰ ਤੋਂ ਆਪਣੀ ਜ਼ਿੰਦਗੀ ਦੇ ਵਿੱਚ ਕਰੀਏ ਅਤੇ ਅੱਗੇ ਵਧੀਏ। ਅਤੇ ਨੰਬਰ ਸੈਕਿੰਡ 'ਤੇ ਜਿਵੇਂ ਅਚਾਨਚੱਕ ਕਿਸੇ ਦੀ ਵੀ ਕੋਈ ਡੈਥ ਵਗੈਰਾ ਹੋ ਜਾਂਦੀ ਹੈਗੀ ਅਤੇ ਆਪਾਂ ਨੂੰ ਰੋਣਾ ਬਿਲਕੁਲ ਨਹੀਂ ਚਾਹੀਦਾ, ਉਹਦੇ ਲਈ ਅਰਦਾਸ ਕਰਨੀ ਚਾਹੀਦੀ ਕਿ ਵਾਹਿਗੁਰੂ ਜੋ ਚੀਜ਼ਾਂ ਵੀ ਭੁਗਤਣੀਆਂ ਸੀਗੀਆਂ ਇੱਥੇ ਭੁਗਤ ਲਈਆਂ, ਬਸ ਅੱਗੇ ਦੀ ਜਿਹੜੀ ਜ਼ਿੰਦਗੀ ਦੇ ਵਿੱਚ ਜਾਵੇ ਇਨਸਾਨ ਖੁਸ਼ ਹੋਵੇ, ਬਹੁਤ ਵਧੀਆ ਸੁੱਖ ਦੀ ਜ਼ਿੰਦਗੀ ਮਿਲੇ। ਮੈਂ ਮੇਰੀ ਮਾਤਾ ਨੂੰ ਵੀ ਬਹੁਤ ਸਮਝਾਉਂਦੀ ਹੁੰਦੀ ਹਾਂ ਕਿ ਮੰਮੀ ਬਿਲਕੁਲ ਵੀ ਜੇ ਕੱਲ੍ਹ ਮੈਨੂੰ ਕੁਛ ਹੋ ਜਾਵੇ ਤਾਂ ਬਿਲਕੁਲ ਵੀ ਇਸ ਤਰ੍ਹਾਂ ਥੋੜ੍ਹੀ ਜਿਹੀ ਵੀ ਆਪਣੇ ਚਿਹਰੇ 'ਤੇ ਸ਼ਿਕਨ ਲੈ ਕੇ ਨਹੀਂ ਆਉਣੀ ਹੈਗੀ ਵੀ ਐਵੇਂ ਹੋ ਗਿਆ, ਉਵੇਂ ਹੋ ਗਿਆ। ਉਸੇ ਦੇ ਨਾਲ ਦੀ ਮੈਂ ਤੁਹਾਨੂੰ ਇੱਕ ਸਟੋਰੀ ਸੁਣਾਉਂਦੀ ਹਾਂ ਅੱਜ।
ਸਟੋਰੀ। ਇੱਕ ਮਾਂ ਸੀਗੀ, ਬੱਚੇ ਨਹੀਂ ਹੋ ਰਹੇ ਸੀ ਉਹਦੇ, ਕਈ ਸਾਲ ਟੱਪ ਗਏ। ਕਈ ਸਾਲਾਂ ਦੇ ਬਾਅਦ ਉਹਦੇ ਘਰ ਦੋ ਬੇਟਿਆਂ ਨੇ ਜਨਮ ਲਿਆ ਅਤੇ ਉਹਨਾਂ ਨੇ ਬੱਚਿਆਂ ਦੇ ਨਾਮ ਰੱਖੇ ਗੁਰਪ੍ਰਸਾਦ, ਇੱਕ ਦਾ ਗੁਰ, ਇੱਕ ਦਾ ਪ੍ਰਸਾਦ। ਅਤੇ ਕਾਫੀ ਵੱਡੇ ਵੱਡੇ ਹੋ ਗਏ, ਚੱਲੇ ਫਿਰਦੇ ਸੀ, ਸਾਰਾ ਕੁਛ ਸਹੀ ਸੀਗਾ। ਅਚਾਨਕ ਇੱਕ ਦਿਨ ਬੱਚਾ ਬਿਮਾਰ ਹੁੰਦਾ, ਬੁਖਾਰ ਹੁੰਦਾ ਉਸਨੂੰ ਵੱਡੇ ਵਾਲਾ, ਅਤੇ ਉਹਦੀ ਡੈਥ ਹੋ ਜਾਂਦੀ ਹੈ ਅਤੇ ਉਹਦੀ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੁੰਦਾ ਅਤੇ ਬਿਲਕੁਲ ਉਹ ਵਿਚਾਰੀ ਇਸ ਤਰ੍ਹਾਂ ਹੋ ਜਾਂਦੀ ਹੈ ਜਿਵੇਂ ਕਮਲੀ ਹੋ ਰਹੀ ਹੋਵੇ, ਜਿਵੇਂ ਦਿਮਾਗ ਕੰਮ ਨਹੀਂ ਕਰ ਰਿਹਾ ਹੈਗਾ। ਸਮਝ ਸਕਦੇ ਹੋ ਤੁਸੀਂ ਉਹ ਸਿਚੁਏਸ਼ਨ ਜਦੋਂ ਕਿਸੇ ਮਾਂ 'ਤੇ ਪੈਂਦੀ ਹੈ ਅਤੇ ਸਪੈਸ਼ਲੀ ਜਦੋਂ ਆਪਾਂ ਬੱਚੇ ਦੇਖੇ ਬਹੁਤ ਸਾਲਾਂ ਦੇ ਬਾਅਦ ਬਿਲਕੁਲ ਤਰਸਦਿਆਂ ਨੂੰ ਕੋਈ ਚੀਜ਼ ਮਿਲੀ ਹੋਵੇ ਅਤੇ ਉਹ ਚੀਜ਼ ਮਿਲ ਕੇ ਤੁਹਾਡੇ ਹੱਥੋਂ ਚਲੀ ਜਾਵੇ, ਉਹ ਚੀਜ਼ ਦਾ ਦੁੱਖ ਦਰਦ ਆਪਾਂ ਸਾਰੇ ਸਮਝ ਸਕਦੇ ਹਾਂ। ਅਤੇ ਉਹਨੂੰ ਉਹਦਾ ਪਤੀ ਬਹੁਤ ਸਮਝਾਉਂਦਾ, ਬਹੁਤ ਜ਼ਿਆਦਾ ਮਤਲਬ ਟਰਾਈ ਕਰਦਾ ਕਿ ਠੀਕ ਰਵੇ, ਕੁਛ ਖਾਵੇ ਪੀਵੇ, ਅਤੇ ਪਰ ਉਹ ਸਾਰਾ ਦਿਨ ਰਾਤ ਬੈਠੀ ਰੋਂਦੀ ਰਹਿੰਦੀ। ਉਹਦੀ ਖੁਦ ਦੀ ਹਾਲਤ ਇਸ ਤਰ੍ਹਾਂ ਦੀ ਹੋ ਗਈ ਕਿ ਵੀ ਇਸ ਮਾਂ ਨੂੰ ਕਿਸੇ ਵੀ ਵੇਲੇ ਕੁਛ ਹੋ ਸਕਦਾ ਹੈਗਾ, ਉਹਦੇ ਮਤਲਬ ਬਚਣ ਦੇ ਜਿਹੜੇ ਚਾਂਸ ਬਹੁਤ ਘੱਟ ਹੋ ਗਏ। ਅਤੇ ਇੱਕ ਦਿਨ ਮਾਂ ਸੁੱਤੀ ਪਈ ਅਤੇ ਉਹਨੂੰ ਸੁਪਨਾ ਆਇਆ। ਸੁਪਨਾ ਆਇਆ ਬਹੁਤ ਸਾਰੇ ਲੋਕ ਬਿਲਕੁਲ ਨਵੇਂ ਕੱਪੜੇ ਪਾ ਕੇ, ਹੱਥ ਦੇ ਵਿੱਚ ਇਸ ਤਰ੍ਹਾਂ ਦੀਪਕ ਲੈ ਕੇ, ਦੀਵਾ ਪੂਰੀ ਤਰ੍ਹਾਂ ਜਗ ਰਿਹਾ ਅਤੇ ਸਾਰੇ ਲੋਕ ਬਹੁਤ ਖੁਸ਼ੀਆਂ ਮਨਾਉਂਦੇ ਹੋਏ ਨਵੇਂ ਕੱਪੜੇ, ਹੱਥ 'ਚ ਦੀਪਕ ਲੈ ਕੇ ਅੱਗੇ ਅੱਗੇ ਨੱਚਦੇ ਖੇਡਦੇ ਹੱਸਦੇ ਚਲੇ ਜਾ ਰਹੇ ਨੇ। ਅਤੇ ਉੱਥੇ ਉਸ ਮਾਂ ਨੂੰ ਆਪਣਾ ਪੁੱਤਰ ਦਿਖਾਈ ਦਿੱਤਾ ਅਤੇ ਉਹਦੇ ਬਿਲਕੁਲ ਫਟੇ ਹੋਏ ਕੱਪੜੇ ਪਾਏ ਹੋਏ ਸੀ ਅਤੇ ਜਿਹੜਾ ਹੱਥ ਦੇ ਵਿੱਚ ਦੀਪਕ ਲਿਆ ਹੋਇਆ ਸੀ ਉਸਦੀ ਵੀ ਮਤਲਬ ਬਿਲਕੁਲ ਉਹਦਾ ਕੋਈ ਚਾਨਣ ਨਹੀਂ ਸੀ, ਉਹ ਬੁਝਿਆ ਹੋਇਆ ਦੀਵਾ ਸੀਗਾ ਉਹਦੇ ਹੱਥ 'ਚ। ਅਤੇ ਉਹ ਮਾਂ ਭੱਜ ਕੇ ਆਪਣੇ ਬੇਟੇ ਕੋਲ ਗਈ ਅਤੇ ਕਹਿੰਦੀ ਵੀ ਇੱਥੋਂ ਸਾਰੇ ਜਣੇ ਹੱਸਦੇ ਅਤੇ ਨੱਚਦੇ ਜਾ ਰਹੇ ਨੇ, ਪਰ ਤੇਰੇ ਹੱਥ ਇਹ ਜਿਹੜਾ ਦੀਪਕ ਹੈ ਇਹ ਵੀ ਬੁਝਿਆ ਹੋਇਆ ਅਤੇ ਕੱਪੜੇ ਵੀ ਫਟੇ ਪੁਰਾਣੇ ਨੇ, ਵੀ ਐਵੇਂ ਕਿਉਂ, ਵੀ ਮਤਲਬ ਤੂੰ ਵੀ ਇਹਨਾਂ ਦੇ ਨਾਲ ਜਾ। ਅਤੇ ਉਹ ਕਹਿੰਦਾ ਵੀ ਇਹ ਸਾਰੀਆਂ ਚੀਜ਼ਾਂ ਦੀ ਵਜ੍ਹਾ ਮੰਮੀ ਤੁਸੀਂ ਖੁਦ ਹੋ, ਕਿਉਂਕਿ ਜਦੋਂ ਵੀ ਮੇਰਾ ਦੀਪਕ ਜਲਣ ਦੀ ਕੋਸ਼ਿਸ਼ ਕਰਦਾ ਉਸੇ ਟਾਈਮ ਤੁਹਾਡੇ ਜਿਹੜੇ ਹੰਝੂ ਹੈ ਇਸ ਦੇ ਉੱਪਰ ਡਿੱਗੇ ਜਾਂਦੇ ਆ ਅਤੇ ਮੇਰੇ ਦੀਪਕ ਨੂੰ ਜਲਣ ਨਹੀਂ ਦੇ ਰਹੇ ਹੈਗੇ। ਜਿਸ ਟਾਈਮ ਵੀ ਮੈਂ ਕੱਪੜੇ ਪਾਉਣ ਨਵੇਂ ਕੱਪੜੇ ਪਾਉਣ ਦੀ ਕੋਸ਼ਿਸ਼ ਕਰਦਾ, ਉਸੇ ਟਾਈਮ ਤੁਸੀਂ ਰੋਣ ਲੱਗ ਜਾਂਦੇ ਹੋ ਅਤੇ ਮੇਰੇ ਅੱਗੇ ਇੱਕ ਹੰਝੂਆਂ ਦਾ ਸਮੁੰਦਰ ਬਣ ਜਾਂਦਾ। ਉਹ ਸਮੁੰਦਰ ਪਾਰ ਹੋਣ ਤੋਂ ਬਾਅਦ ਡਰੈਸ ਮਿਲਦੀ ਹੈ।
ਸੋ ਮੈਨੂੰ ਇਹ ਐਡਰੈਸ ਇਸ ਲਈ ਨਹੀਂ ਮਿਲ ਰਹੀ ਕਿਉਂਕਿ ਤੁਸੀਂ ਰੋ ਰਹੇ ਹੋ, ਅਤੇ ਮੇਰਾ ਇਹ ਦੀਪਕ ਇਸ ਲਈ ਨਹੀਂ ਜਲ ਰਿਹਾ ਕਿਉਂਕਿ ਤੁਸੀਂ ਰੋ ਰਹੇ ਹੋ, ਅਤੇ ਮੈਂ ਅੱਗੇ ਇਸ ਕਰਕੇ ਨਹੀਂ ਵਧ ਰਿਹਾ ਕਿਉਂਕਿ ਤੁਸੀਂ ਰੋ ਰਹੇ ਹੋ। ਅਤੇ ਦੂਸਰੇ ਦਿਨ ਉਹ ਮਾਂ ਸੁੱਤੀ ਉੱਠੀ, ਸੁੱਤੀ ਉੱਠਦੀ ਉਹ ਬਹੁਤ ਜ਼ਿਆਦਾ ਖੁਸ਼ ਹੱਸ ਰਹੀ ਅਤੇ ਉਹਨੇ ਆਪਣੇ ਬੱਚੇ ਨੂੰ ਸੁਪਨੇ ਦੇ ਵਿੱਚ ਪ੍ਰੋਮਿਸ ਦਿੱਤਾ ਕਿ ਨਹੀਂ ਬੇਟਾ, ਮੈਂ ਚਾਹੂੰਗੀ ਵੀ ਇਸ ਤਰ੍ਹਾਂ ਹੀ ਨਵੇਂ ਕੱਪੜੇ ਪਾ ਕੇ, ਹੱਥ 'ਚ ਦੀਪਕ ਲੈ ਕੇ ਤੂੰ ਵੀ ਮਤਲਬ ਹੱਸਦਾ ਖੇਡਦਾ ਇਹਨਾਂ ਦੇ ਨਾਲ ਚਲਿਆ ਜਾ, ਅਤੇ ਅੱਜ ਤੋਂ ਬਾਅਦ ਮੈਂ ਕਦੇ ਵੀ ਰੋਊਂਗੀ ਨਹੀਂ। ਅਤੇ ਦੂਸਰੇ ਦਿਨ ਉਹ ਮਾਂ ਜਦੋਂ ਸੌ ਕੇ ਉੱਠਦੀ ਹੈ ਤਾਂ ਬਹੁਤ ਜ਼ਿਆਦਾ ਖੁਸ਼ ਹੁੰਦੀ ਹੈ। ਉਹ ਬਿਲਕੁਲ ਆਪਣਾ ਸਾਰੇ ਘਰ ਦੇ ਕੰਮ ਕਾਰ ਵਗੈਰਾ ਉਵੇਂ ਕਰਨ ਲੱਗ ਜਾਂਦੀ ਹੈ ਜਿਸ ਤਰ੍ਹਾਂ ਉਹ ਪਹਿਲਾਂ ਕਰਦੀ ਸੀ। ਅਤੇ ਉਸਨੂੰ ਉਸਦਾ ਪਤੀ ਪੁੱਛਦਾ ਹੈ ਕਿ ਵੀ ਮਤਲਬ ਅੱਜ ਤੂੰ ਇੰਨੀ ਜ਼ਿਆਦਾ ਖੁਸ਼ ਕਿਵੇਂ, ਮਤਲਬ ਤੂੰ ਤਾਂ ਬੱਚੇ ਦੇ ਜਾਣ ਤੋਂ ਬਾਅਦ ਬਿਲਕੁਲ ਐਵੇਂ ਕਰ ਲਿਆ ਸੀਗਾ ਵੀ ਵੀ ਮੈਂ ਬਚਣਾ ਹੀ ਨਹੀਂ ਹੈਗਾ, ਮੈਂ ਵੀ ਮਰ ਹੀ ਜਾਣਾ ਹੈਗਾ। ਤਾਂ ਉਸ ਮਾਂ ਨੇ ਕਿਹਾ ਕਿ ਮੈਂ ਅੱਜ ਖੁਸ਼ ਇਸ ਲਈ ਹਾਂ ਕਿਉਂਕਿ ਮੇਰਾ ਬੱਚਾ ਖੁਸ਼ ਹੈ ਅਤੇ ਮੇਰਾ ਬੱਚਾ ਮੇਰੀ ਖੁਸ਼ੀ ਖੁਸ਼ੀ ਮੇਰੇ ਖੁਸ਼ ਹੋਣ ਕਰਕੇ ਅੱਗੇ ਵਧ ਸਕਦਾ, ਤਾਂ ਮੈਂ ਮੇਰੇ ਬੱਚੇ ਨੂੰ ਅੱਗੇ ਵਧਾਉਣ ਦੇ ਲਈ ਖੁਸ਼ ਹੀ ਰਹੂੰਗੀ, ਹੁਣ ਤੋਂ ਬਾਅਦ ਮੈਂ ਕਦੇ ਵੀ ਰੋਂਦੀ ਨਹੀਂ। ਸੋ ਬਿਲਕੁਲ ਇਸ ਤਰ੍ਹਾਂ ਦੀਆਂ ਹੀ ਚੀਜ਼ਾਂ ਹੁੰਦੀਆਂ, ਆਪਾਂ ਨੂੰ ਕਦੇ ਵੀ ਕਿਸੇ ਚੀਜ਼ 'ਤੇ ਰੋਣਾ ਪਛਤਾਉਣਾ ਨਹੀਂ ਚਾਹੀਦਾ। ਸਪੈਸ਼ਲੀ ਜੋ ਇਨਸਾਨ ਤੁਹਾਡੇ ਦਿਲ ਦੇ ਜ਼ਿਆਦਾ ਨੇੜੇ ਹੈ, ਉਹਦੇ ਲਈ ਅਰਦਾਸ ਕਰਿਆ ਕਰੋ ਕਿ ਠੀਕ ਹੋ ਜਾਵੇ। ਰੋਣਾ ਨਹੀਂ ਹੁੰਦਾ ਗਾ ਕਿਸੇ ਵੀ ਗੱਲ 'ਤੇ, ਬਹੁਤ ਜ਼ਿਆਦਾ ਸਟਰੋਂਗ ਰਹੋ, ਬਹੁਤ ਜ਼ਿਆਦਾ ਸਟਰੋਂਗ ਰਹਿ ਕੇ ਖੁਦ ਵੀ ਅੱਗੇ ਵਧੋ ਅਤੇ ਦੂਸਰੇ ਨੂੰ ਵੀ ਅੱਗੇ ਵਧਾਉਣ ਦੀ ਕੋਸ਼ਿਸ਼ ਕਰੋ। ਇਸ ਲਈ ਮੈਂ ਕਹਿੰਦੀ ਹੁੰਦੀ ਹਾਂ ਕਿ ਜਿਹੜੇ ਲੋਕ ਮੇਰੀ ਪੈਸੇ ਤੋਂ ਹੈਲਪ ਕਰਦੇ ਨੇ ਉਹਨਾਂ ਦਾ ਵੀ thank you, but ਜਿਹੜੇ ਲੋਕ ਪੈਸੇ ਤੋਂ ਬਿਨਾਂ ਅਰਦਾਸ ਦੀ ਵੀ ਹੈਲਪ ਕਰਦੇ ਨੇ, ਅਰਦਾਸ ਕਰਦੇ ਨੇ ਮੇਰੇ ਲਈ, ਉਹਨਾਂ ਦਾ ਵੀ ਦਿਲ ਤੋਂ thank you, ਕਿਉਂਕਿ ਅਰਦਾਸ ਬੇਸ਼ਕੀਮਤੀ ਹੈ। ਜੇ ਮੈਂ ਕਹਾਂ ਮੇਰੇ ਕੋਲ ਬਹੁਤ ਪੈਸਾ ਹੋਵੇ ਅਤੇ ਮੈਂ ਕਿਸੇ ਨੂੰ ਪੈਸਾ ਦੇ ਕੇ ਕਹਾਂ ਤੂੰ ਮੇਰੇ ਲਈ ਅਰਦਾਸ ਕਰ ਦੇ, ਦੁਆ ਕਰ ਦੇ, ਉਹ ਦੁਆ ਨਹੀਂ ਹੁੰਦੀ ਜੋ ਅਸੀਂ ਮੁੱਲ ਖਰੀਦ ਲਈਏ। ਦੁਆ ਉਹੀ ਹੁੰਦੀ ਹੈ ਜੋ ਆਪਣੇ ਦਿਲ ਦੇ ਵਿੱਚ ਤੜਫ ਹੁੰਦੀ ਹੈ ਅਤੇ ਆਪਾਂ ਕਿਸੇ ਇਨਸਾਨ ਦੇ ਲਈ ਉਹਨੂੰ ਬਿਨਾਂ ਜਾਣੇ ਸਮਝੇ ਹੱਥ ਜੋੜਦੇ ਹਾਂ। ਸੋ ਇਹ ਹੱਥ ਮੇਰੇ ਲਈ ਇੰਨੇ ਕੁ ਜ਼ਿਆਦਾ ਜੁੜਦੇ ਨੇ ਜੋ ਕਿ ਮੈਨੂੰ ਦੇਖ ਕੇ ਖੁਸ਼ੀ ਵੀ ਬਹੁਤ ਜ਼ਿਆਦਾ ਹੁੰਦੀ ਹੈ ਅਤੇ ਮੈਂ ਸੋਚਦੀ ਹਾਂ ਕਿ ਚਲੋ ਵਾਹਿਗੁਰੂ ਕੋਈ ਵੀ ਚੀਜ਼ ਲੈ ਲਈ, ਇੱਕ ਤਾਂ ਸਭ ਤੋਂ ਵੱਡਾ ਦਿੱਤਾ ਮੈਨੂੰ ਸਬਰ, ਜਿਹਦੇ ਵਿੱਚ ਰਹਿ ਕੇ ਬਹੁਤ ਜ਼ਿਆਦਾ ਖੁਸ਼ ਹਾਂ ਮੈਂ ਆਪਣੀ ਜ਼ਿੰਦਗੀ 'ਚ। ਮੈਨੂੰ ਕਿਸੇ ਵੀ ਚੀਜ਼ ਦਾ ਇਹ ਨਹੀਂ ਹੈਗਾ ਵੀ ਆਹ ਚੀਜ਼ ਵੱਧ ਹੈ, ਆਹ ਚੀਜ਼ ਘੱਟ ਹੈ, ਬਟ ਫਿਰ ਵੀ ਭੈਣ ਭਰਾ ਮਤਲਬ ਜਿਹੜੀ ਵੀ ਚੀਜ਼ ਐਵੇਂ ਦੇਖਦੇ ਨੇ ਵੀ ਆਹ ਚੀਜ਼ ਦੀ ਜ਼ਰੂਰਤ ਹੈ, ਉਹ ਹਰ ਇੱਕ ਚੀਜ਼ ਮੇਰੇ ਲਈ ਪ੍ਰੋਵਾਈਡ ਕਰਾਉਂਦੇ ਨੇ।
ਅਤੇ ਬਾਕੀ ਮੇਰੇ ਲਈ ਦੁਆਵਾਂ ਕਰਦੇ ਨੇ, ਸਭ ਦਾ ਦਿਲ ਤੋਂ ਜੀ thank you. ਬਾਕੀ ਅੱਜ ਦੀ ਸਟੋਰੀ ਤੋਂ ਇਹ ਸਿੱਖਿਆ ਵੀ ਮਿਲਦੀ ਹੈ ਕਿ ਬੱਚੇ ਮਾਵਾਂ ਦੇ ਲਈ ਬੇਸ਼ਕੀਮਤੀ ਹੁੰਦੇ ਨੇ। ਇੱਕ ਟਾਈਮ ਤਾਂ ਉਹ ਹੁੰਦਾ ਜਦੋਂ ਇੱਕ ਬੱਚਾ ਮਾਂ 'ਤੇ ਡਿਪੈਂਡ ਹੁੰਦਾ ਹੈਗਾ ਅਤੇ ਉਸ ਟਾਈਮ ਦੇ ਵਿੱਚ ਮਾਂ ਹਰ ਤਰੀਕੇ ਦੇ ਨਾਲ ਬੱਚੇ ਨੂੰ ਕੇਅਰ ਕਰਦੀ ਹੈ, ਪਿਆਰ ਕਰਦੀ ਹੈ ਅਤੇ ਵੱਡਾ ਕਰ ਲੈਂਦੀ ਹੈ। ਇੱਕ ਟਾਈਮ ਉਹ ਹੁੰਦਾ ਜਦੋਂ ਪੇਰੈਂਟਸ ਆਪਣੇ 'ਤੇ ਡਿਪੈਂਡ ਹੋ ਜਾਂਦੇ ਨੇ, ਮਾਂ ਆਪਣੇ 'ਤੇ ਡਿਪੈਂਡ ਹੋ ਜਾਂਦੀ ਹੈ। ਉਸ ਟਾਈਮ ਬਹੁਤ ਬੱਚੇ ਜਿਹੜੇ ਨੇ ਮਾਂ ਬਾਪ ਨੂੰ ਘਰ ਤੋਂ ਬਾਹਰ ਕਰ ਦਿੰਦੇ ਨੇ, ਇੱਜ਼ਤ ਨਹੀਂ ਕਰਦੇ, ਬਸ ਇਹ ਸੋਚਣ ਲੱਗ ਜਾਂਦੇ ਨੇ ਕਿ ਮੈਂ ਸਮਝਦਾਰ ਹਾਂ ਅਤੇ ਤੈਨੂੰ ਕੁਛ ਨਹੀਂ ਪਤਾ। ਜਦ ਕਿ ਇਹ ਗੱਲ ਬਿਲਕੁਲ ਨਹੀਂ ਹੈਗੀ। ਜਦੋਂ ਆਪਾਂ ਨੂੰ ਕੁਛ ਕੱਖ ਵੀ ਨਹੀਂ ਪਤਾ ਹੁੰਦਾ, ਉਸ ਟਾਈਮ ਵੀ ਉਹ ਮਾਂ ਦੂਸਰਿਆਂ ਦੇ ਕੋਲ ਖੜੂਗੀ, ਬੈਠੂਗੀ ਅਤੇ ਸਿਰਫ ਇਹ ਬੋਲੂ ਕਿ ਮੇਰਾ ਬੱਚਾ ਬਹੁਤ ਜ਼ਿਆਦਾ ਸਮਝਦਾਰ ਹੈ। ਸੋ ਆਪ ਖੁਦ ਵੱਡੇ ਹੋ ਕੇ ਕਦੇ ਵੀ ਇਹ ਨਾ ਦਿਖਾਇਆ ਕਰੋ ਕਿ ਮਾਂ ਬਾਪ ਬਿਨਾਂ ਅਕਲ ਤੋਂ ਤੁਰੇ ਫਿਰਦੇ ਨੇ ਅਤੇ ਸਾਨੂੰ ਬਹੁਤ ਜ਼ਿਆਦਾ ਅਕਲ ਹੈ। ਸਾਰੇ ਜਣੇ ਆਪਣੇ ਪੇਰੈਂਟਸ ਦੀ, ਆਪਣੀ ਮਾਵਾਂ ਦੀ ਬਹੁਤ ਜ਼ਿਆਦਾ ਰਿਸਪੈਕਟ ਕਰਿਆ ਕਰੋ, ਪਿਆਰ ਕਰਿਆ ਕਰੋ ਅਤੇ ਜਿਵੇਂ ਵੀ ਕਹਿੰਦੇ ਨੇ ਉਵੇਂ ਕਰਿਆ ਕਰੋ। ਅਤੇ ਬਾਕੀ ਰਹੀ ਗੱਲ, ਅੱਜ ਕੱਲ੍ਹ ਨਸ਼ਾ ਪੱਤਾ ਬਹੁਤ ਜ਼ਿਆਦਾ ਵੱਧ ਰਿਹਾ। ਇਹ ਚੀਜ਼ਾਂ ਕੀ ਹੁੰਦੀਆਂ, ਇਹ ਚੀਜ਼ਾਂ ਵੀ ਆਪਣਿਆਂ ਨੂੰ ਬਹੁਤ ਦੁੱਖ ਦਿੰਦੀਆਂ ਅਤੇ ਇਹਨਾਂ ਚੀਜ਼ਾਂ ਦੇ ਵਿੱਚ ਪੈ ਕੇ ਫਾਇਦਾ ਤਾਂ ਕੁਛ ਨਹੀਂ ਹੈਗਾ, ਆਪਣਾ ਆਪਣਾ ਹੀ ਸਰੀਰ ਖਰਾਬ ਹੁੰਦਾ। ਪਰ ਉਸ ਦੇ ਨਾਲ ਨਾਲ ਜਿਹੜੇ ਲੋਕ ਆਪਣੇ ਲਈ ਦੁਆਵਾਂ ਮੰਗਦੇ ਨੇ, ਜਿਹੜੀ ਮਾਂ ਨੇ ਪਾਲ ਪੋਸ਼ ਕੇ ਆਪਾਂ ਨੂੰ ਵੱਡਾ ਕਰਿਆ, ਉਹਦਾ ਕਿੰਨਾ ਕੁ ਜ਼ਿਆਦਾ ਦਿਲ ਦੁਖੀ ਹੁੰਦਾ ਹੈਗਾ ਜਦੋਂ ਉਹ ਆਪਣੇ ਬੱਚੇ ਨੂੰ ਗਲਤ ਸੁਸਾਇਟੀ ਦੇ ਵਿੱਚ ਬੈਠਿਆਂ ਦੇਖਦੀ ਹੈ ਜਾਂ ਤਾਂ ਫਿਰ ਕੋਈ ਨਸ਼ਾ ਪੱਤਾ ਕਰਦੇ ਦੇਖਦੀ ਹੈ। ਸੋ ਸਾਰੇ ਬੁਰੇ ਕੰਮਾਂ ਤੋਂ ਦੂਰ ਰਿਹਾ ਕਰੋ ਅਤੇ ਆਪਣੇ ਮਾਪਿਆਂ ਦੀ ਸੇਵਾ ਕਰੋ, ਇੱਜ਼ਤ ਕਰੋ, ਇਹੀ ਚੀਜ਼ਾਂ ਅੱਗੇ ਕੰਮ ਆਉਣਗੀਆਂ। ਜੋ ਮਾਂ ਬਾਪ ਤੁਹਾਨੂੰ ਸਿਆਣਾ ਸਿਆਣਾ ਕਹਿ ਕੇ ਪਾਲਦੇ ਨੇ, ਪੜ੍ਹਾਉਂਦੇ ਨੇ, ਉਹਨਾਂ ਨੂੰ ਭੁੱਲ ਕੇ ਕਿਤੇ ਵੀ ਆਪਾਂ ਜ਼ਿੰਦਗੀ ਦੇ ਵਿੱਚ ਅੱਗੇ ਨਹੀਂ ਵੱਧ ਸਕਦੇ। ਕਿਸੇ ਦੀ ਨਜ਼ਰ 'ਚ ਚੰਗੇ ਬਣੋ ਚਾਹੇ ਬਿਲਕੁਲ ਨਾ ਬਣੋ, ਪਰ ਆਪਣੇ ਮਾਂ ਬਾਪ ਦੀ ਨਜ਼ਰ 'ਚ ਬਹੁਤ ਚੰਗੇ ਬਣ ਕੇ ਰਹੋ। ਚੰਗੇ ਕੰਮ ਕਰੋ, ਚੰ ਚੰਗੇ ਕਰਮ ਕਰੋ ਅਤੇ ਬਹੁਤ ਬਹੁਤ ਆਪਣੇ ਮਾਂ ਬਾਪ ਲਈ ਆਪਾਂ ਜਿੰਨਾ ਵੀ ਕਰੀਏ ਉਨਾ ਥੋੜ੍ਹਾ। ਉਹਨਾਂ ਦਾ ਦੇਣ ਤਾਂ ਆਪਾਂ ਕਿਤੇ ਨਹੀਂ ਦੇ ਸਕਦੇ, ਪਰ ਫਿਰ ਵੀ ਕੋਸ਼ਿਸ਼ ਕਰਿਆ ਕਰੋ ਕਿ ਆਪਾਂ ਉਹਨਾਂ ਨੂੰ ਕੋਈ ਵੀ ਦੁੱਖ ਨਾ ਦਈਏ ਆਪਣੀ ਵਜ੍ਹਾ ਤੋਂ।
ਕਦੇ ਵੀ ਉਹਨਾਂ ਦੀ ਅੱਖ ਦੇ ਵਿੱਚ ਕੋਈ ਅੱਥਰੂ ਨਾ ਆਵੇ, ਉਹ ਖੁਸ਼ ਨੇ, ਕਿਉਂਕਿ ਕਹਿੰਦੇ ਹੁੰਦੇ ਆ ਵੀ ਉਹ ਘਰ ਖੁਦ ਹੱਸਣ ਲੱਗ ਜਾਂਦਾ ਹੈ ਜਿਹੜੇ ਘਰ ਦੇ ਵਿੱਚ ਮਾਂ ਹੱਸਦੀ ਹੈ। ਅਤੇ ਬਾਕੀ ਸਾਰਿਆਂ ਨੂੰ ਰਿਸਪੈਕਟ ਦਿਆ ਕਰੋ, ਹਰੇਕ ਨੂੰ ਆਪਣਾ ਸਮਝ ਕੇ ਗੱਲ ਕਰਿਆ ਕਰੋ, ਕਿਸੇ ਨਾਲ ਵੀ ਕੋਈ ਬੁਰੀ ਗੱਲ, ਕੋਈ ਬੈਡ ਸ਼ਬਦ ਬਿਲਕੁਲ ਨਾ ਕੱਢਿਆ ਕਰੋ। ਸਭ ਨੂੰ ਵਧੀਆ ਰਿਸਪੈਕਟ ਦੀ ਨਜ਼ਰ ਨਾਲ ਦੇਖਿਆ ਕਰੋ ਅਤੇ ਰਿਸਪੈਕਟ ਦੇ ਹੀ ਵਰਡ ਬੋਲਿਆ ਕਰੋ, ਕਿਉਂਕਿ ਇਹ ਬੋਲਣ ਦੇ ਨਾਲ ਜਾਂਦਾ ਕੁਛ ਨਹੀਂ ਬੋਲਦਾ, ਚਾਹੇ ਆਪਾਂ ਦੋ ਸ਼ਬਦ ਵੱਧ ਕਹੀਏ, ਗੁੱਸੇ 'ਚ ਬੋਲ ਦਈਏ ਜਾਂ ਕੁਛ ਵੀ ਕੋਈ ਗਲਤ ਵੀ ਬੋਲ ਦਈਏ, ਉਹ ਸਾਰਾ ਇਫੈਕਟ ਆਪਣੇ ਖੁਦ ਦੇ ਮਾਇੰਡ 'ਤੇ ਪੈਂਦਾ। ਆਪਣੀ ਸੋਚ ਹੀ ਇਸ ਤਰ੍ਹਾਂ ਦੀ ਬਣਦੀ ਜਾਂਦੀ ਹੈ ਕਿ ਅੱਜ ਆਪਾਂ ਇੱਕ ਨੂੰ ਬੋਲੇ, ਕੱਲ੍ਹ ਆਪਾਂ ਦੋ ਨੂੰ ਬੋਲਾਂਗੇ, ਅੱਗੇ ਅੱਗੇ ਉਹ ਆਪਣਾ ਨੇਚਰ ਬਣ ਜੂ। ਅਤੇ ਆਪਾਂ ਆਪਣਾ ਨੇਚਰ ਬੁਰਾ ਕਦੇ ਨਹੀਂ ਬਣਾਉਣਾ, ਆਪਾਂ ਆਪਣਾ ਨੇਚਰ ਪੂਰਾ ਬੈਸਟ ਅਤੇ ਇੱਕ ਨੰਬਰ ਰੱਖਣਾ ਕਿ ਲੋਕ ਆਪਣੇ ਤੋਂ ਦੇਖ ਕੇ ਸਿੱਖਣ। ਅਤੇ ਬਾਕੀ ਜੋ ਜੋ ਵੀ ਪਿਆਰ ਦਿੰਦੇ ਹੋ, ਸਭ ਦਾ ਦਿਲ ਤੋਂ thank you. ਵੈਸੇ ਮੈਨੂੰ ਕਿਹਾ ਸੀਗਾ ਕਿਸੇ ਨੇ ਕਮੈਂਟ ਦੇ ਵਿੱਚ ਕਿ ਤੁਸੀਂ thank you ਨਾ ਕਰਿਆ ਕਰੋ, ਇਸ ਤਰ੍ਹਾਂ ਤਾਂ ਅਸੀਂ ਵੀ ਤੁਹਾਡਾ thank you ਕਰ ਸਕਦੇ ਹਾਂ, ਬਟ ਮੈਨੂੰ ਲੱਗਦਾ ਵੀ ਇਹ ਜਿਹੜਾ thank you ਸ਼ਬਦ ਹੈ ਇਹ ਜ਼ਰੂਰ ਤੋਂ ਬੋਲਣਾ ਚਾਹੀਦਾ, ਕਿਉਂਕਿ ਇਹਦੇ ਨਾਲ ਵੀ ਆਪਣੇ ਅੰਦਰ ਕਿਤੇ ਨਾ ਕਿਤੇ ਨਿਮਰਤਾ ਆਉਂਦੀ ਹੈ। ਆਪਾਂ ਕਿਹੋ ਜਿਹੇ ਵੀ ਹਾਲਾਤ 'ਚ ਹੋਈਏ, ਚੰਗੇ 'ਚ ਹੋਈਏ, ਬੁਰੇ 'ਚ ਹੋਈਏ, ਹੱਦ ਤੋਂ ਜ਼ਿਆਦਾ ਚੰਗੇ 'ਚ ਹੋਈਏ, ਫਿਰ ਵੀ ਨਿਮਰਤਾ 'ਚ ਰਹਿਣਾ, ਸਾਦਗੀ 'ਚ ਰਹਿਣਾ, ਕਿਸੇ ਨੂੰ ਸੌਰੀ ਬੋਲ ਦੇਣਾ, ਕਿਸੇ ਨੂੰ thank you ਬੋਲ ਦੇਣਾ, ਕੁਛ ਵੀ ਗਲਤ ਨਹੀਂ ਹੈਗਾ ਇਸ 'ਚ। ਬਿਲਕੁਲ ਐਵੇਂ ਨਾ ਸੋਚਿਆ ਕਰੋ। ਤੁਸੀਂ ਮੇਰੇ ਆਪਣੀ ਹੋ, ਮੇਰੀ ਆਪਣੀ ਫੈਮਿਲੀ ਹੋ, ਜਿਨ੍ਹਾਂ ਦਾ ਮੈਨੂੰ ਲੱਗਦਾ ਵੀ ਜੋ ਵੀ ਕੁਛ, ਜਿੰਨੀ ਕੁ ਵੀ ਨੌਲੇਜ ਮੈਨੂੰ ਹੈ, ਉਨਾ ਕੁ ਮੈਂ ਸਾਰਿਆਂ ਨੂੰ ਸਮਝਾ ਸਿਖਾ ਸਕਾਂ। ਸੋ ਜਿਹੜੇ ਜਿਹੜੇ ਵੀ ਮੇਰੀ ਗੱਲ ਦੇ ਨਾਲ ਸਹਿਮਤ ਨੇ ਜਾਂ ਅੱਜ ਦੀ ਸਟੋਰੀ ਜਿਨ੍ਹਾਂ ਨੂੰ ਬੈਸਟ ਲੱਗੀ ਅਤੇ ਜਿਨ੍ਹਾਂ ਨੇ ਸੋਚਿਆ ਕਿ ਹਾਂ ਕਿਸੇ ਦੀ ਡੈਥ 'ਤੇ ਕਦੇ ਵੀ ਰੋਣਾ ਨਹੀਂ, ਸਿਰਫ ਦੁਆ ਕਰਨੀ ਹੈ ਵੀ ਮਾਲਕ ਅੱਗੇ ਸਾਰਾ ਕੁਛ ਬੈਸਟ ਕਰੇ, ਵੀਡੀਓ ਨੂੰ ਜ਼ਰੂਰ ਤੋਂ ਲਾਈਕ ਕਰਿਓ। ਦੇਖੋ, ਤੁਹਾਨੂੰ ਬਹੁਤ ਸਾਰੀ ਵੀਡੀਓ ਮੇਰੀ ਸੁਣ ਲਈ, ਹੁਣ ਤੇ ਪੂਰਾ ਐਂਡ ਤੇ ਆਇਆ, ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਨਾਲ ਨਾਲ ਆਪਣੇ ਪਿਆਰੇ ਪਿਆਰੇ ਕਮੈਂਟਸ ਕਰਨਾ ਬਿਲਕੁਲ ਨਾ ਭੁੱਲਿਆ ਕਰੋ। Thank you.